ਭਾਈ ਸਾਹਿਬ, ਸਬਜ਼ੀ ਇਹਦੇ ਚ ਲੈ ਕੇ ਜਾਣੀ ਤੁਸੀਂ ਗਾਂਹ। ਸੂਟ ਲੈ ਕੇ ਨਵੇਂ ਕੱਪੜੇ ਬਣਾਏ ਝੋਲੇ ਆ। ਲਓ ਭਾਈ, ਇਹਦੇ ਚ ਪਾਓ।
ਆਹ ਕਰੋ ਜੀ, ਆ ਆ ਲਫਾਫੇ ਬੰਦ ਕਰਕੇ ਝੋਲਾ ਲਿਆ ਕਰੋ ਘਰੋਂ ਨਾਲ। ਆ ਆ ਲਓ ਝੋਲਾ, ਝੋਲੇ ਵਿੱਚ ਸਮਾਨ ਪਾ ਕੇ ਲਿਆ ਕਰੋ। ਬਹੁਤ ਨੁਕਸਾਨ ਕਰ ਰਹੇ ਇਹ।
ਦੇ ਦੇ।
ਆਪਾਂ ਪਲਾਸਟਿਕ ਦੇ ਲਿਫਾਫੇ ਬੰਦ ਕਰਨੇ ਆ, ਇਸ ਕਰਕੇ ਝੋਲੇ ਝੋਲੇ ਸਾਰਿਆਂ ਨੂੰ ਇਹੀ ਸਿੱਖਿਆ ਦਿਆ ਕਰੋ ਵੀ ਝੋਲੇ ਲੈ ਕੇ ਆਇਆ ਕਰੋ ਨਾਲ, ਪਲਾਸਟਿਕ ਬੰਦ ਕਰੋ। ਝੋਲਾ ਹੈਗਾ, ਠੀਕ ਹੈ, ਝੋਲਾ ਲੈ ਕੇ ਆਇਆ।
ਲਓ ਜੀ, ਸਬਜ਼ੀ ਇਸ ਲਓ ਭਾਈ ਸਾਹਿਬ, ਸਬਜ਼ੀ ਗਾਂਹ ਤੋਂ ਇਹਦੇ ਚ ਲੈ ਕੇ ਜਾਣੀ ਹੈ ਜੀ। ਲਓ ਜੀ, ਸਬਜ਼ੀ ਇਹਦੇ ਚ ਲੈ ਕੇ ਜਾਣੀ ਹੈ ਜੀ ਗਾਂਹ ਤੋਂ। ਫਰੂਟ ਜਿਹੜਾ ਲੈ ਕੇ ਜਾਣਾ, ਇਹਦੇ ਚ ਲੈ ਕੇ ਜਾਣਾ। ਲਓ ਜੀ ਭਾਈ ਸਾਹਿਬ, ਸਬਜ਼ੀ ਗਾਂਹ ਤੋਂ ਇਸੇ ਚ ਲੈ ਕੇ ਜਾਣੀ ਹੈ।
ਠੀਕ ਹੈ ਬਾਈ।
ਸਰ ਜੀ, ਇੱਕ ਮਿੰਟ, ਬੇਨਤੀ ਸੁਣੋ ਮਾੜਾ ਜਿਹਾ।
ਜੀ ਜੀ ਜੀ।
ਸਰ, ਇੱਕ ਆਹ ਜਿਹੜੇ ਡੇਰਾ ਸੱਚਾ ਸੌਦਾ ਵੱਲੋਂ ਝੋਲੇ ਵੰਡੇ ਜਾ ਰਹੇ ਆ, ਇਹ ਮਤਲਬ ਪਲਾਸਟਿਕ ਨੂੰ ਮੁਕਤ, ਅਹ, ਮਤਲਬ ਸਮਾਜ ਨੂੰ ਮੁਕਤ ਕਰਨ ਵਾਸਤੇ, ਤੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇਹ?
ਜੀ। ਜੀ। ਮੈਨੂੰ ਬਹੁਤ ਵਧੀਆ ਲੱਗਿਆ ਜੀ। ਬਤੌਰ ਵਕੀਲ ਮੈਂ ਵੀ ਜਿਹੜਾ ਹੈਗਾ ਸਾਰੇ ਭਾਰਤ ਵਾਸੀਆਂ ਨੂੰ ਅਪੀਲ ਕਰਦਾ ਕਿ ਪਲਾਸਟਿਕ ਨੂੰ ਖਤਮ ਕਰਨਾ ਚਾਹੀਦਾ ਹੈ, ਕਿਉਂਕਿ ਇਹ ਆਉਣ ਵਾਲੇ ਸਮੇਂ ਲਈ ਬਹੁਤ ਘਾਤਕ ਹੈ। ਔਰ ਜਿਹੜੀ ਡੇਰਾ ਸੱਚਾ ਸੌਦਾ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਕਿ ਪਲਾਸਟਿਕ ਨੂੰ ਖਤਮ ਕੀਤਾ ਜਾਵੇ, ਪਲਾਸਟਿਕ ਹਟਾਓ, ਅਸੀਂ ਇਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇਸ ਦੇ ਨਾਲ ਹਮੇਸ਼ਾ ਹਰ ਤਰ੍ਹਾਂ ਨਾਲ ਸਾਥ ਸਹਿਯੋਗ ਦੇਣ ਲਈ ਵਾਅਦਾ ਕਰਦੇ ਹਾਂ।
Thank ਤੁਹਾਡਾ?
ਸੋਨੀਆ ਇੰਸ।
ਹਾਂਜੀ, ਕੀ ਕੰਮ ਕਰ ਇਹ ਝੋਲੇ ਕਾਹਦੇ ਵਾਸਤੇ ਵੰਡਦੇ ਪਏ ਹੋ?
ਸਾਨੂੰ ਸਾਡੇ ਪੂਜਿਆ ਗੁਰੂ ਜੀ ਸੰਤ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਨੇ ਸਿੱਖਿਆ ਦਿੱਤੀ ਹੈ ਕਿ ਦੇਸ਼ ਨੂੰ ਪਲਾਸਟਿਕ ਮੁਕਤ ਬਣਾਉਣਾ ਹੈ, ਬਿਮਾਰੀਆਂ ਤੋਂ ਬਚਾਉਣਾ ਹੈ। ਇਸ ਕਰਕੇ ਅਸੀਂ ਪਲਾ- ਅ, ਝੋਲੇ ਵੰਡ ਰਹੇ ਹਾਂ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਸੁਰੱਖਿਅਤ ਰਹਿਣ, ਬਿਮਾਰੀਆਂ ਤੋਂ ਬਚੀਆਂ ਰਹਿਣ। ਅਸੀਂ ਅੱਜ ਨਵੇਂ ਝੋਲੇ ਬਣਾ ਕੇ ਆਪਾਂ ਵੰਡ ਰਹੇ ਹਾਂ।
ਅੱਜ ਜਿਹੜਾ ਤੁਸੀਂ ਝੋ- ਅਹ ਝੋਲੇ ਵੰਡ ਰਹੇ ਹੋ ਤੁਸੀਂ, ਇਹ ਕਿਉਂ ਵੰਡ ਰਹੇ ਹੋ?
ਧੰਨ ਧੰਨ ਸਤਿਗੁਰੂ ਤੇਰੇ ਆਸਰਾ। ਸਾਡੇ ਹਜ਼ੂਰ ਪਿਤਾ ਜੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਇੰਸਾਂ ਜੀ ਵੱਲੋਂ ਵਚਨ ਕੀਤੇ ਗਏ ਹਨ ਜੋ ਰਾਸ਼ਟਰ ਨੂੰ ਪਲਾਸਟਿਕ ਯੁਕਤ ਬਣਾਉਣਾ। ਆਉਣ ਵਾਲੀਆਂ ਬਿਮਾਰੀਆਂ ਜੋ ਆ ਰਹੀਆਂ ਹਨ, ਪਲਾਸਟਿਕ ਤੋਂ ਜ਼ਿਆਦਾ ਵਧਦੀਆਂ ਹਨ, ਸ਼ਹਿਰਾਂ ਦਾ ਗੰਦਗੀ ਦਾ ਬੁਰਾ ਹਾਲ ਹੋ ਜਾਂਦਾ। ਇਸ ਕਰਕੇ ਸਾਡੇ ਗੁਰੂ ਜੀ ਵੱਲੋਂ ਇਹ ਵਚਨ ਕੀਤੇ ਗਏ ਨੇ ਕਿ ਪਲਾਸਟਿਕ ਮੁਕਤ ਬਣਾਉਣਾ ਹੈ ਜੀ। ਜੋ ਵੀ ਸਾਡਾ ਸਿਸਟਮ ਅੱਜ ਤੋਂ ਸ਼ੁਰੂ ਕਰ ਰਹੇ ਹਾਂ, ਸਾਡੇ ਨਾਲ ਭੈਣਾਂ ਬਾਈ ਹੈ, ਅਸੀਂ ਇਹ ਕੱਪੜਾ, ਨਵਾਂ ਕੱਪੜਾ ਲੈ ਕੇ ਉਹਨਾਂ ਦੇ ਝੋਲੇ ਬਣਾ ਕੇ ਲੋਕਾਂ ਨੂੰ ਦੇ ਰਹੇ ਹਾਂ। ਹੁਣ ਲੋਕਾਂ ਨੂੰ ਸਮਝ ਲੱਗੇ ਵੀ ਇਹ ਚੀਜ਼ ਸਾਨੂੰ ਵਰਤਣੀ, ਪੁਰਾਣੀ ਰੀਤੀ ਰਿਵਾਜ ਜੋ ਚੱਲਦੇ ਸੀ ਉਸ ਚੀਜ਼ਾਂ ਤੇ ਲਿਆਉਣ ਵਾਸਤੇ ਕਰ ਰਹੇ ਹਾਂ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਮੈਂ ਉਨੱਤੀ ਨੰਬਰ ਵਾਰਡ ਤੋਂ ਐਮਐਸਸੀ ਹਾਂ ਜੀ।
ਤੇ ਜਿਹੜਾ ਡੇਰਾ ਸੱਚਾ ਸੌਦਾ ਦੇ ਪ੍ਰੇਮੀ ਹੈ, ਸਾਧ ਸੰਗਤ ਹੈ, ਇਹ ਝੋਲੇ ਵੰਡ ਰਹੀ ਆ ਨ- ਸ- ਜਿਹੜਾ ਸਮਾਜ ਨੂੰ ਪਲਾਸਟਿਕ ਮੁਕਤ ਕਰਨ ਵਾ- ਕਰਨ ਵਾਸਤੇ, ਇਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੇ ਇਹ ਸੰਗਤ ਦਾ ਬਹੁਤ ਵਧੀਆ ਉਪਰਾਲਾ ਜੀ। ਮੈਂ ਕਹਿੰਦਾ ਜੀ, ਇਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਸ ਸੰਗਤ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਜਿਹੜਾ ਪਲਾਸਟਿਕ ਆ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਇੱਕ ਵਾਰੀ ਬਣ ਗਿਆ ਉਹ ਜ਼ਿੰਦਗੀ 'ਚ ਕਦੀ ਖਤਮ ਨਹੀਂ ਹੋਊਗਾ। ਜੇ ਪਲਾਸਟਿਕ ਨੂੰ ਆਪਾਂ ਜੜ੍ਹ ਤੋਂ ਬੰਦ ਕਰਨਾ, ਆਪਾਂ ਹਰ ਰੋਜ਼ ਜਿਵੇਂ ਕਿ ਵੰਡ ਰਹੇ ਆ ਝੋਲੇ, ਇਹ ਆਪਾਂ ਇਹਨਾਂ ਦਾ ਇਸਤੇਮਾਲ ਕਰੀਏ ਤਾਂ ਜੋ ਇਹ ਜਿਹੜਾ ਪਲਾਸਟਿਕ ਆ ਹਮੇਸ਼ਾ ਲਈ ਖਤਮ ਕੀਤਾ ਜਾਵੇ ਤੇ ਜਿਹੜੀਆਂ ਆਉਣ ਵਾਲੀ ਸਮੱਸਿਆ ਉਹਨਾਂ ਤੋਂ ਆਪਾਂ ਦੂਰ ਹੋ ਜਾਈਏ। ਧੰਨਵਾਦ।